ਅਗਲੀ ਖਬਰ, ਇਰਾਨ ਤੇ USA ਦਾ ਜੋ ਕਨਫਲਿਕਟ ਚੱਲ ਰਿਹਾ ਹੈਗਾ, ਉਹ ਬੜਾ ਖਤਰਨਾਕ ਸਥਿਤੀ ਤੇ ਪਹੁੰਚਿਆ ਹੋਇਆ ਹੈ ਤੇ ਇਰਾਨ ਵਾਲਿਆਂ ਨੇ ਇਹ ਕਿਹਾ ਵੀ ਹਾਂ, ਅਸੀਂ ਬਿਲਕੁਲ ਅਮਰੀਕਾ ਦੇ ਨਾਲ ਗੱਲਬਾਤ ਕਰਨ ਦੇ ਲਈ ਤਿਆਰ ਹੈਗੇ ਆ। ਫੋਰਨ ਮਿਨਿਸਟਰ ਇਰਾਨ ਦੇ ਅਬਾਸ ਅਰਾਗਚੀ ਜੋ ਆ, ਉਹਨਾਂ ਨੇ ਤਹਿਰਾਨ ਦੇ ਵਿੱਚ ਇਹ ਜਿਹੜੀ ਸਟੇਟਮੈਂਟ ਜਾਰੀ ਕੀਤੀ ਹੈਗੀ ਆ। ਕਹਿੰਦੇ ਵੀ ਸਾਨੂੰ ਪਤਾ ਨਹੀਂ ਵੀ ਅਮਰੀਕਾ ਕੀ ਕਰਨਾ ਚਾਹੁੰਦਾ, ਉਹ ਖਮੈਨੀ ਨੂੰ ਮਾਰਨਾ ਚਾਹੁੰਦਾ ਆ, ਸਾਡੇ ਮਿਲਟਰੀ ਸਾਈਟਸ ਨੂੰ ਮਾਰਨਾ ਚਾਹੁੰਦਾ ਆ। ਹਜੇ ਤੱਕ ਇਹ ਕਲੀਅਰ ਨਹੀਂ ਵੀ US ਕਰਨਾ ਕੀ ਚਾਹੁੰਦਾ ਹੈਗਾ ਆ। ਇਸਲਾਮਿਕ ਰਿਪਬਲਿਕ ਆਫ ਇਰਾਨ ਕਹਿੰਦੇ ਵੀ ਨੈਗੋਸ਼ੀਏਸ਼ਨ ਦੇ ਲਈ ਬਿਲਕੁਲ ਤਿਆਰ ਹੈਗਾ ਆ ਤੇ ਡੋਨਲਡ ਟਰੰਪ ਉਹਨਾਂ ਨੇ ਇਹ ਕਿਹਾ ਸੀ ਭਈ ਮਿਲਟਰੀ ਐਕਸ਼ਨ ਨੂੰ ਤੋਂ ਬਚਣ ਦੇ ਲਈ ਇਰਾਨ ਨੂੰ ਇਮੀਡੀਏਟਲੀ ਗੱਲਬਾਤ ਕਰਨੀ ਚਾਹੀਦੀ ਆ ਤੇ ਦੂਸਰੇ ਨੰਬਰ ਤੇ ਜਿਹੜੇ ਪ੍ਰੋਟੈਸਟਰਸ ਆ, ਉਹਨਾਂ ਨੂੰ ਮਾਰਨਾ ਬੰਦ ਕਰ ਦੇਣਾ ਚਾਹੀਦਾ, ਕਿਉਂਕਿ US ਨੇ ਆਲਰੇਡੀ ਇੱਕ ਹੋਰ ਜਿਹੜਾ ਵਾਰਸ਼ਿਪ ਆ, ਉਹ ਮਿਡਲ ਈਸਟ ਦੇ ਵਿੱਚ ਡਿਪਲੋਏ ਕਰ ਦਿੱਤਾ ਹੈਗਾ। US ਐਬਰਾਹਿਮ ਲਿੰਕਨ ਤੇ ਹੋਰ ਕਈ ਜਿਹੜੇ ਗਾਈਡਡ ਮਿਜ਼ਾਈਲ ਡਿਸਟਰੋਇਰਸ ਆ, ਉਹ ਵੀ ਉੱਥੇ ਜਿਹੜੇ ਆ ਇੰਸਟਾਲ ਕਰ ਦਿੱਤੇ ਹੈਗੇ ਆ। ਸੋ ਕਹਿੰਦੇ ਵੀ 30,000 ਤੋਂ ਵੱਧ ਐਕਟਿਵਿਸਟ ਗਰੁੱਪ ਜੋ ਆ, ਉਹ ਇਹ ਕਹਿ ਰਿਹਾ ਵੀ 30,000 ਤੋਂ ਵੱਧ ਲੋਕਾਂ ਨੂੰ ਮਾਰਿਆ ਗਿਆ ਹੈ ਇਰਾਨ ਦੇ ਵਿੱਚ, ਜਦੋਂ ਹੁਣ ਪਿਛਲੇ ਸਮਿਆਂ ਦੇ ਵਿੱਚ ਕੁਝ ਹਫ਼ਤਿਆਂ 'ਚ ਜਿਹੜੇ ਪ੍ਰੋਟੈਸਟ ਹੋਏ ਸੀਗੇ। ਇਰਾਨ ਨੇ ਇਹ ਜਿਹੜੇ ਪ੍ਰੋਟੈਸਟ ਆ, ਇਹ ਸਾਰੇ US ਤੇ ਇਜ਼ਰਾਈਲ ਦੇ ਉੱਤੇ ਬਲੇਮ ਕੀਤੇ ਹੈਗੇ। ਕਹਿੰਦੇ ਪਈ ਉਹ ਇਹਨਾਂ ਨੂੰ ਜਿਹੜੀ ਆ ਹਵਾ ਦੇ ਰਹੇ ਹੈਗੇ ਆ। ਟਰਕਿਸ਼ ਫੋਰਨ ਮਿਨਿਸਟਰ ਹਕਨ ਫਿਡਨ ਜੋ ਆ, ਉਹਨਾਂ ਨੇ ਇਹ ਕਿਹਾ ਵੀ ਤਹਿਰਾਨ ਤੇ ਵਾਸ਼ਿੰਗਟਨ ਦੇ ਵਿੱਚ ਨਿਊਕਲੀਅਰ ਪ੍ਰੋਗਰਾਮ ਨੂੰ ਲੈ ਕੇ ਜੇ ਗੱਲਬਾਤ ਆ, ਉਹ ਅਸੀਂ ਮੀਡੀਏਟ ਕਰਨ ਦੇ ਲਈ ਤਿਆਰ ਹੈਗੇ ਆ। ਇਰਾਨ ਦੇ ਪ੍ਰੈਜ਼ੀਡੈਂਟ ਮਸੂਦ ਪੈਜ਼ੇਸ਼ਕੀਅਨ, ਟਰਕੀ ਦੇ ਪ੍ਰੈਜ਼ੀਡੈਂਟ ਰੈਸਿਪ ਐਰਦੋਗਨ, ਉਹ ਕਹਿੰਦੇ ਵੀ ਅਸੀਂ ਮੀਡੀਏਟਰ ਬਣਨ ਦੇ ਲਈ ਇਰਾਨ ਤੇ USA ਦੇ ਵਿੱਚ ਇਸ ਟਾਈਮ ਤਿਆਰ ਹੈਗੇ ਆ। ਪਰ ਟੈਨਸ਼ਨਸ ਜਿਹੜੀਆਂ ਆ ਲੜਾਈ ਵੱਲ ਨੂੰ ਜਾਣ ਦੀਆਂ, ਇਸ ਟਾਈਮ ਬਹੁਤ ਹਾਈਐਸਟ ਪੁਆਇੰਟ ਦੇ ਉੱਤੇ ਪਹੁੰਚੀਆਂ ਹੋਈਆਂ।
ਜੀ ਬਿਲਕੁਲ।
ਅਗਲੀ ਖਬਰ, ਇਰਾਨ ਤੇ USA ਦਾ ਜੋ ਕਨਫਲਿਕਟ ਚੱਲ ਰਿਹਾ ਹੈਗਾ, ਉਹ ਬੜਾ ਖਤਰਨਾਕ ਸਥਿਤੀ ਤੇ ਪਹੁੰਚਿਆ ਹੋਇਆ ਹੈ ਤੇ ਇਰਾਨ ਵਾਲਿਆਂ ਨੇ ਇਹ ਕਿਹਾ ਵੀ ਹਾਂ, ਅਸੀਂ ਬਿਲਕੁਲ ਅਮਰੀਕਾ ਦੇ ਨਾਲ ਗੱਲਬਾਤ ਕਰਨ ਦੇ ਲਈ ਤਿਆਰ ਹੈਗੇ ਆ। ਫੋਰਨ ਮਿਨਿਸਟਰ ਇਰਾਨ ਦੇ ਅਬਾਸ ਅਰਾਗਚੀ ਜੋ ਆ, ਉਹਨਾਂ ਨੇ ਤਹਿਰਾਨ ਦੇ ਵਿੱਚ ਇਹ ਜਿਹੜੀ ਸਟੇਟਮੈਂਟ ਜਾਰੀ ਕੀਤੀ ਹੈਗੀ ਆ। ਕਹਿੰਦੇ ਵੀ ਸਾਨੂੰ ਪਤਾ ਨਹੀਂ ਵੀ ਅਮਰੀਕਾ ਕੀ ਕਰਨਾ ਚਾਹੁੰਦਾ, ਉਹ ਖਮੈਨੀ ਨੂੰ ਮਾਰਨਾ ਚਾਹੁੰਦਾ ਆ, ਸਾਡੇ ਮਿਲਟਰੀ ਸਾਈਟਸ ਨੂੰ ਮਾਰਨਾ ਚਾਹੁੰਦਾ ਆ। ਹਜੇ ਤੱਕ ਇਹ ਕਲੀਅਰ ਨਹੀਂ ਵੀ US ਕਰਨਾ ਕੀ ਚਾਹੁੰਦਾ ਹੈਗਾ ਆ। ਇਸਲਾਮਿਕ ਰਿਪਬਲਿਕ ਆਫ ਇਰਾਨ ਕਹਿੰਦੇ ਵੀ ਨੈਗੋਸ਼ੀਏਸ਼ਨ ਦੇ ਲਈ ਬਿਲਕੁਲ ਤਿਆਰ ਹੈਗਾ ਆ ਤੇ ਡੋਨਲਡ ਟਰੰਪ ਉਹਨਾਂ ਨੇ ਇਹ ਕਿਹਾ ਸੀ ਭਈ ਮਿਲਟਰੀ ਐਕਸ਼ਨ ਨੂੰ ਤੋਂ ਬਚਣ ਦੇ ਲਈ ਇਰਾਨ ਨੂੰ ਇਮੀਡੀਏਟਲੀ ਗੱਲਬਾਤ ਕਰਨੀ ਚਾਹੀਦੀ ਆ ਤੇ ਦੂਸਰੇ ਨੰਬਰ ਤੇ ਜਿਹੜੇ ਪ੍ਰੋਟੈਸਟਰਸ ਆ, ਉਹਨਾਂ ਨੂੰ ਮਾਰਨਾ ਬੰਦ ਕਰ ਦੇਣਾ ਚਾਹੀਦਾ, ਕਿਉਂਕਿ US ਨੇ ਆਲਰੇਡੀ ਇੱਕ ਹੋਰ ਜਿਹੜਾ ਵਾਰਸ਼ਿਪ ਆ, ਉਹ ਮਿਡਲ ਈਸਟ ਦੇ ਵਿੱਚ ਡਿਪਲੋਏ ਕਰ ਦਿੱਤਾ ਹੈਗਾ। US ਐਬਰਾਹਿਮ ਲਿੰਕਨ ਤੇ ਹੋਰ ਕਈ ਜਿਹੜੇ ਗਾਈਡਡ ਮਿਜ਼ਾਈਲ ਡਿਸਟਰੋਇਰਸ ਆ, ਉਹ ਵੀ ਉੱਥੇ ਜਿਹੜੇ ਆ ਇੰਸਟਾਲ ਕਰ ਦਿੱਤੇ ਹੈਗੇ ਆ।
ਸੋ ਕਹਿੰਦੇ ਵੀ 30,000 ਤੋਂ ਵੱਧ ਐਕਟਿਵਿਸਟ ਗਰੁੱਪ ਜੋ ਆ, ਉਹ ਇਹ ਕਹਿ ਰਿਹਾ ਵੀ 30,000 ਤੋਂ ਵੱਧ ਲੋਕਾਂ ਨੂੰ ਮਾਰਿਆ ਗਿਆ ਹੈ ਇਰਾਨ ਦੇ ਵਿੱਚ, ਜਦੋਂ ਹੁਣ ਪਿਛਲੇ ਸਮਿਆਂ ਦੇ ਵਿੱਚ ਕੁਝ ਹਫ਼ਤਿਆਂ 'ਚ ਜਿਹੜੇ ਪ੍ਰੋਟੈਸਟ ਹੋਏ ਸੀਗੇ। ਇਰਾਨ ਨੇ ਇਹ ਜਿਹੜੇ ਪ੍ਰੋਟੈਸਟ ਆ, ਇਹ ਸਾਰੇ ਯੂਐਸ ਤੇ ਇਜ਼ਰਾਈਲ ਦੇ ਉੱਤੇ ਬਲੇਮ ਕੀਤੇ ਹੈਗੇ। ਕਹਿੰਦੇ ਪਈ ਉਹ ਇਹਨਾਂ ਨੂੰ ਜਿਹੜੀ ਆ ਹਵਾ ਦੇ ਰਹੇ ਹੈਗੇ ਆ। ਟਰਕਿਸ਼ ਫੋਰਨ ਮਿਨਿਸਟਰ ਹਕਨ ਫਿਡਨ ਜੋ ਆ, ਉਹਨਾਂ ਨੇ ਇਹ ਕਿਹਾ ਵੀ ਤਹਿਰਾਨ ਤੇ ਵਾਸ਼ਿੰਗਟਨ ਦੇ ਵਿੱਚ ਨਿਊਕਲੀਅਰ ਪ੍ਰੋਗਰਾਮ ਨੂੰ ਲੈ ਕੇ ਜੇ ਗੱਲਬਾਤ ਆ, ਉਹ ਅਸੀਂ ਮੀਡੀਏਟ ਕਰਨ ਦੇ ਲਈ ਤਿਆਰ ਹੈਗੇ ਆ। ਇਰਾਨ ਦੇ ਪ੍ਰੈਜ਼ੀਡੈਂਟ ਮਸੂਦ ਪੈਜ਼ੇਸ਼ਕੀਅਨ, ਟਰਕੀ ਦੇ ਪ੍ਰੈਜ਼ੀਡੈਂਟ ਰੈਸਿਪ ਐਰਦੋਗਨ, ਉਹ ਕਹਿੰਦੇ ਵੀ ਅਸੀਂ ਮੀਡੀਏਟਰ ਬਣਨ ਦੇ ਲਈ ਇਰਾਨ ਤੇ USA ਦੇ ਵਿੱਚ ਇਸ ਟਾਈਮ ਤਿਆਰ ਹੈਗੇ ਆ। ਪਰ ਟੈਨਸ਼ਨਸ ਜਿਹੜੀਆਂ ਆ ਲੜਾਈ ਵੱਲ ਨੂੰ ਜਾਣ ਦੀਆਂ, ਇਸ ਟਾਈਮ ਬਹੁਤ ਹਾਈਐਸਟ ਪੁਆਇੰਟ ਦੇ ਉੱਤੇ ਪਹੁੰਚੀਆਂ ਹੋਈਆਂ।
ਜੀ ਬਿਲਕੁਲ।